ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਆਪ ਜੀ ਨੂੰ ਦੋ ਇਦਾਂ ਦੇ ਸ਼ਬਦ ਦੱਸਣ ਜਾ ਰਹੇ ਹਾਂ, ਜੋ ਸ਼ਬਦ ਜਿਸ ਦਿਨ ਤੋਂ ਵੀ ਸਾਡੀ ਰਸਨਾ ਦੇ ਉੱਤੇ ਆ ਗਏ, ਅਸੀਂ ਬੋਲਣੇ ਸ਼ੁਰੂ ਕਰ ਦਿੱਤੇ, ਵਾਹਿਗੁਰੂ ਜੀ ਦੀ ਬੇਅੰਤ ਕਿਰਪਾ ਹੁੰਦੀ ਆ, ਸਾਡੇ ਘਰ ਦੀ ਤੰਦਰੁਸਤੀ, ਤਰੱਕੀ, ਬਰਕਤ ਦਿਨੋਂ ਦਿਨ ਵੱਧਦੀ ਜਾਵੇਗੀ। ਇਹ ਤੁਸੀਂ ਅੱਜ ਦੀ ਤਰੀਕ ਲਿਖ ਕੇ ਰੱਖ ਲਓ। ਇਹ ਦੋ ਸ਼ਬਦ ਬੋਲਣੇ ਸ਼ੁਰੂ ਕਰ ਦਿਓ, ਨਤੀਜੇ ਤੁਹਾਨੂੰ ਆਪ ਦਿਸਣੇ ਸ਼ੁਰੂ ਹੋ ਜਾਣਗੇ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਵਿਗੜਿਆ ਪਿਆ ਹੈ, ਕੁਝ ਵੀ ਠੀਕ ਨਹੀਂ ਚੱਲ ਰਿਹਾ, ਤਾਂ ਵੀ ਇਹ ਦੋ ਸ਼ਬਦ ਬੋਲਣੇ ਸ਼ੁਰੂ ਕਰੋ, ਜੋ ਵੀ ਵਿਗੜਿਆ ਹੈ ਸਭ ਸਹੀ ਹੋ ਜਾਵੇਗਾ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ ਹੈ, ਤਾਂ ਵੀ ਇਹ ਦੋ ਸ਼ਬਦ ਕਹੋ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਪਰੇਸ਼ਾਨੀ ਆਵੇਗੀ ਨਹੀਂ, ਕਿਸੇ ਕੰਮ ਦੇ ਵਿੱਚ ਰੁਕਾਵਟ ਨਹੀਂ ਆਵੇਗੀ, ਤੁਹਾਡੇ ਘਰ ਦੀ ਉਹ ਤੰਦਰੁਸਤੀ, ਤਰੱਕੀ ਹੋਰ ਵਧੇਗੀ। ਇਹ ਦੋ ਸ਼ਬਦ ਕਿਹੜੇ ਨੇ, ਇਸ ਤਰ੍ਹਾਂ ਆਪਾਂ ਬੋਲਣੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਇਸ ਲਈ ਤੁਸੀਂ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਮੈਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ, ਆਪਣੀ ਜ਼ਿੰਦਗੀ ਦੇ ਤਜਰਬੇ ਦੇ ਨਾਲ ਕਹਿ ਰਹੀ ਹਾਂ ਕਿ ਇਹ ਦੋ ਸ਼ਬਦ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਲੈ ਆਉਣਗੇ। ਅੱਜ ਤੋਂ ਹੀ ਬੋਲਣੇ ਸ਼ੁਰੂ ਕਰ ਦਿਓ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਪਹਿਲੇ ਸ਼ਬਦ ਬਾਰੇ। ਸੰਗਤ ਜੀ, ਤੁਸੀਂ ਨਾ ਅਕਸਰ ਕਈ ਲੋਕਾਂ ਨੂੰ ਦੇਖਿਆ ਹੋਵੇਗਾ, ਉਹ ਜਿੱਥੇ ਬੈਠਣਗੇ ਉੱਥੇ ਹੀ ਆਪਣਾ ਦੁੱਖੜਾ ਰੋਣ ਲੱਗ ਜਾਂਦੇ ਆ। ਭਾਵ ਕਿ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਪਰੇਸ਼ਾਨੀਆਂ ਨੇ, ਚਿੰਤਾਵਾਂ ਨੇ ਜਾਂ ਦੁੱਖ ਆ, ਉਹਦੇ ਬਾਰੇ ਗੱਲ ਕਰਨੀ ਸ਼ੁਰੂ ਕਰ ਦਿੰਦੇ ਆ। ਮੰਨਦੇ ਆ ਕਿ ਜੇਕਰ ਮਨ ਦੇ ਉੱਤੇ ਕੋਈ ਬੋਝ ਹੋਵੇ ਤਾਂ ਕਿਸੇ ਨਾ ਕਿਸੇ ਦੇ ਨਾਲ ਸਾਂਝਾ ਕਰ ਲੈਣਾ ਚਾਹੀਦਾ ਹੈ, ਕਿਉਂਕਿ ਜਦੋਂ ਆਪਾਂ ਦਿਲ ਦਾ ਦੁੱਖ ਕਿਸੇ ਨੂੰ ਦੱਸਦੇ ਹਾਂ ਤਾਂ ਸਾਡਾ ਮਨ ਹਲਕਾ ਹੋ ਜਾਂਦਾ ਹੈ। ਪਰ ਇਹਨੂੰ ਕਦੇ ਵੀ ਆਪਣੀ ਆਦਤ, ਆਪਣਾ ਸੁਭਾਅ ਨਾ ਬਣਾਓ, ਕਿਉਂਕਿ ਜਦੋਂ ਆਪਾਂ ਕਿਸੇ ਵੀ ਸ਼ਬਦ ਨੂੰ, ਕਿਸੇ ਵੀ ਗੱਲ ਨੂੰ ਵਾਰ-ਵਾਰ ਕਰਦੇ ਹਾਂ, ਉਹ ਸ਼ਬਦ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਆ, ਉਹ ਸੱਚ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਜੇਕਰ ਅਸੀਂ ਜਿੱਥੇ ਬੈਠੇ ਉੱਥੇ ਹੀ ਆਪਣੇ ਦੁੱਖ ਦੀ ਗੱਲ ਕਰਾਂਗੇ, ਚਿੰਤਾ ਦੀ ਗੱਲ ਕਰਾਂਗੇ, ਤਾਂ ਇਹ ਦੁੱਖ, ਰੋਗ, ਚਿੰਤਾਵਾਂ ਘਟਣ ਦੀ ਜਗ੍ਹਾ ਤੇ ਹੋਰ ਵੱਧਦੀਆਂ ਜਾਣਗੀਆਂ। ਇਸ ਕਰਕੇ ਹਰ ਥਾਂ ਤੇ ਹਰ ਕਿਸੇ ਦੇ ਨਾਲ ਆਪਣਾ ਦੁੱਖ ਸਾਂਝਾ ਨਹੀਂ ਕਰਨਾ ਚਾਹੀਦਾ।
ਹਾਂ, ਘਰ ਦੇ ਕਿਸੇ ਇੱਕ ਜੀਅ ਨੂੰ ਤੁਸੀਂ ਦੱਸ ਦਿੱਤਾ ਹੈ ਜਾਂ ਜਿਹਦੇ ਤੇ ਤੁਹਾਨੂੰ ਬਹੁਤ ਵਿਸ਼ਵਾਸ ਆ, ਉਹਦੇ ਨਾਲ ਤੁਸੀਂ ਆਪਣਾ ਦੁੱਖ ਸਾਂਝਾ ਕਰ ਲਿਆ ਹੈ। ਪਹਿਲੀ ਗੱਲ ਤਾਂ ਸਭ ਤੋਂ ਵਧੀਆ ਤਰੀਕਾ ਹੈ ਕਿ ਆਪਣੇ ਮਨ ਦੇ ਜੋ ਵੀ ਬੋਝ, ਚਿੰਤਾਵਾਂ, ਪਰੇਸ਼ਾਨੀਆਂ ਨੇ, ਉਹ ਆਪਣੇ ਗੁਰੂ ਸਾਹਿਬ ਜੀ ਦੇ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ ਹੈ। ਕਿਉਂਕਿ ਆਪਾਂ ਲੋਕਾਂ ਨੂੰ ਜਦੋਂ ਦੁੱਖ ਦੱਸਦੇ ਆ ਨਾ, ਕਿਸੇ ਵੇਲੇ ਇਹ ਲੋਕ ਸਾਡੇ ਦੁੱਖ ਦਾ ਮਜ਼ਾਕ ਬਣਾ ਸਕਦੇ ਆ, ਸਾਡੇ ਇਸ ਦੁੱਖ ਮੁਸ਼ਕਲ ਘੜੀ ਦਾ ਮਿਹਣਾ ਸਾਨੂੰ ਮਾਰ ਸਕਦੇ ਆ। ਪਰ ਜਦੋਂ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਆਪਣੇ ਦਿਲ ਦੀ ਗੱਲ ਸਾਂਝੀ ਕਰਦੇ ਆ, ਦਿਲ ਦਾ ਦੁੱਖ ਸਾਂਝਾ ਕਰਦੇ ਆ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਿਰਫ ਸੁਣਦੇ ਹੀ ਨਹੀਂ, ਉਹਨਾਂ ਦੇ ਹੱਲ ਵੀ ਕਰਕੇ ਦਿੰਦੇ ਆ। ਭਾਵੇਂ ਕਿ ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ, ਪਰ ਜਦੋਂ ਆਪਾਂ ਆਪਣੇ ਮੁਖ ਚੋਂ ਉਹਨਾਂ ਦੇ ਨਾਲ ਦਿਲ ਦੀ ਗੱਲ ਸਾਂਝੀ ਕਰਦੇ ਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਛੇਤੀ ਕਿਰਪਾ ਕਰਦੇ ਆ। ਇਸ ਲਈ ਪਹਿਲੀ ਗੱਲ ਤਾਂ ਇਹ ਸਮਝਣੀ ਆ ਵੀ ਜਿੱਥੇ ਬੈਠੇ ਆਪਣੇ ਦੁੱਖ, ਰੋਗ, ਚਿੰਤਾ ਦੀ ਗੱਲ ਨਹੀਂ ਕਰਨੀ। ਹਮੇਸ਼ਾ ਚੜ੍ਹਦੀ ਕਲਾ ਆਪਣੇ ਰਸਨਾ ਤੇ ਰੱਖਣੀ ਆ। ਕੋਈ ਵੀ ਹਾਲ ਚਾਲ ਪੁੱਛੇ, ਹਮੇਸ਼ਾ ਕਹੋ ਕਿ ਚੜ੍ਹਦੀ ਕਲਾ ਦੇ ਵਿੱਚ। ਜੇ ਕਿਸੇ ਨੇ ਕੋਈ ਕੰਮ ਧੰਦੇ ਕਾਰੋਬਾਰ ਬਾਰੇ ਪੁੱਛਿਆ ਵੀ ਹਾਂਜੀ ਤੁਹਾਡਾ ਕੰਮ ਧੰਦਾ ਕਾਰੋਬਾਰ ਕਿਸ ਤਰ੍ਹਾਂ ਚੱਲ ਰਿਹਾ ਹੈ, ਤਾਂ ਕਹੋ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ। ਕਿਸੇ ਵੀ ਚੀਜ਼ ਦੇ ਵਿੱਚ ਜਦੋਂ ਸਾਨੂੰ ਕੁਝ ਕੋਈ ਪੁੱਛਦਾ ਹੈ ਤਾਂ ਅੱਗੋਂ ਸਾਡਾ ਜਵਾਬ ਚੜ੍ਹਦੀ ਕਲਾ ਵਾਲਾ ਜਾਂ ਫਿਰ ਇਹ ਹੋਵੇਗਾ ਕਿ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ। ਤਾਂ ਜੇਕਰ ਜੇ ਵਾਹਿਗੁਰੂ ਜੀ ਦੀ ਕਿਰਪਾ ਨਹੀਂ ਹੋਈ ਤਾਂ ਵੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਜੋ ਸ਼ਬਦ ਅਸੀਂ ਵਾਰ-ਵਾਰ ਦੁਹਰਾਉਂਦੇ ਆ ਉਹ ਇੱਕ ਨਾ ਇੱਕ ਦਿਨ ਸੱਚ ਹੁੰਦੇ ਆ, ਸਿੱਧ ਹੁੰਦੇ ਆ। ਤੇ ਫਿਰ ਚੰਗਾ ਚੰਗਾ ਬੋਲੀਏ, ਸੋਹਣਾ ਸੋਹਣਾ ਬੋਲੀਏ। ਤਾਂ ਪਹਿਲਾ ਸ਼ਬਦ ਸੀ ਇਹ ਚੜ੍ਹਦੀ ਕਲਾ ਵਾਲੇ ਸ਼ਬਦ ਕਿ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ। ਉਸ ਤੋਂ ਬਾਅਦ ਦੂਸਰਾ ਸ਼ਬਦ ਉਹ ਹੈ ਵਾਹਿਗੁਰੂ ਜੀ ਦਾ ਸ਼ੁਕਰਾਨਾ। ਜੋ ਵੀ ਚੀਜ਼ਾਂ ਵਾਹਿਗੁਰੂ ਜੀ ਨੇ ਸਾਨੂੰ ਦਿੱਤੀਆਂ ਨੇ, ਤੁਸੀਂ ਹਰ ਵੇਲੇ ਉਹਨਾਂ ਚੀਜ਼ਾਂ ਦੇ ਲਈ ਵਾਹਿਗੁਰੂ ਅਕਾਲ ਪੁਰਖ ਜੀ ਦੇ ਸ਼ੁਕਰਗੁਜ਼ਾਰ ਹੋਵੋ। ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ। ਹਰੇਕ ਚੀਜ਼ ਦੇ ਲਈ ਸ਼ੁਕਰਾਨਾ ਕਰੋ। ਰਾਤ ਨੂੰ ਸੌਣ ਲੱਗਿਆ ਫਿਰ ਸ਼ੁਕਰਾਨਾ ਕਰੋ। ਜੇ ਕਿਤੇ ਮਨ ਦੇ ਵਿੱਚ ਜਦੋਂ ਵੀ ਇਹ ਗੱਲ ਆਵੇ ਨਾ ਕਿ ਮੇਰੇ ਕੋਲ ਆਹ ਚੀਜ਼ ਨਹੀਂ ਆ, ਤਾਂ ਉੱਥੇ ਨੈਗੇਟਿਵਿਟੀ ਮਨ ਦੇ ਵਿੱਚ ਆਉਣ ਹੀ ਨਹੀਂ ਦੇਣੀ। ਇਸ ਵਿਸ਼ੇ ਤੇ ਸੋਚਣਾ ਹੀ ਨਹੀਂ ਆ ਵੀ ਮੇਰੇ ਕੋਲ ਕਿਹੜੀ ਚੀਜ਼ ਨਹੀਂ ਆ। ਬਸ ਇਹ ਸੋਚਣਾ ਹੈ ਕਿ ਜਿਹੜੀਆਂ ਚੀਜ਼ਾਂ ਮੇਰੇ ਕੋਲ ਹੈ, ਇਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੈਨੂੰ ਮਿਲੀਆਂ ਨੇ। ਬਸ ਉਹਨਾਂ ਚੀਜ਼ਾਂ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਜਾਓ। ਤਾਂ ਦੇਖਣਾ ਜਦੋਂ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਾਂਗੇ ਤਾਂ ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੋਵੇਗੀ। ਤਾਂ ਦੂਸਰਾ ਸ਼ਬਦ ਇਹ ਸ਼ੁਕਰਾਨਾ ਹੈ। ਸਵੇਰੇ ਉੱਠਦਿਆਂ ਸਾਰ, ਰਾਤ ਨੂੰ ਸੌਣ ਲੱਗਿਆਂ, ਉੱਠਦਿਆਂ ਬਹਿੰਦਿਆਂ, ਤੁਰਦਿਆਂ ਫਿਰਦਿਆਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਸਕਦੇ ਹਾਂ। ਜਿਹੜੇ ਬਿਲਕੁਲ ਪਾਠ ਪੂਜਾ ਨਹੀਂ ਕਰਦੇ, ਕੋਈ ਵੀ ਧਾਰਮਿਕ ਕੰਮ ਨਹੀਂ ਕਰਦੇ, ਜੇਕਰ ਉਹ ਵਾਹਿਗੁਰੂ ਜੀ ਦਾ ਸਿਰਫ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਣ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਉਹਨਾਂ ਦੇ ਉੱਤੇ ਕਿੰਨੀ ਕਿਰਪਾ ਹੋਵੇਗੀ। ਰੋਟੀ ਖਾਣ ਵੇਲੇ ਸ਼ੁਕਰਾਨਾ, ਪਾਣੀ ਪੀਣ ਵੇਲੇ ਸ਼ੁਕਰਾਨਾ। ਕਹਿਣ ਤੋਂ ਭਾਵ ਇਹ ਆ ਕਿ ਹਰ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ। ਤਾਂ ਸ਼ੁਕਰਾਨੇ ਦੇ ਵਿੱਚ ਇੰਨੀ ਤਾਕਤ ਆ ਕਿ ਜੋ ਤੁਸੀਂ ਚਾਹੁੰਦੇ ਹੋ ਨਾ, ਉਹ ਚੀਜ਼ਾਂ ਖੁਦ ਤੁਹਾਡੇ ਵੱਲ ਖਿੱਚੀਆਂ ਚਲੀਆਂ ਆਉਣਗੀਆਂ। ਪਰ ਜਦੋਂ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਦਾ ਸ਼ੁਕਰਾਨਾ ਨਹੀਂ ਕਰਦੇ ਤਾਂ ਇਹਦੇ ਨਾਲ ਸਾਡੇ ਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ, ਕਿਉਂਕਿ ਸੰਗਤ ਜੀ ਬੇਸ਼ੁਕਰੇ ਬੰਦੇ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਅਤੇ ਜੇਕਰ ਸ਼ੁਕਰਗੁਜ਼ਾਰ ਰਵਾਂਗੇ ਤਾਂ ਦੁਨਿਆਵੀ ਸੁੱਖ ਵੀ ਮਿਲਣਗੇ ਅਤੇ ਦਰਗਾਹੀ ਸੁੱਖ ਵੀ ਮਿਲਣਗੇ। ਸੋ ਇਹ ਦੋਵੇਂ ਹੀ ਸ਼ਬਦ ਬੋਲਣੇ ਕੋਈ ਔਖੇ ਨਹੀਂ ਆ। ਪਹਿਲਾਂ ਜਦੋਂ ਕੋਈ ਹਾਲ ਚਾਲ ਪੁੱਛਦਾ ਹੈ, ਉਹਨੂੰ ਕਹੋ ਬਹੁਤ ਕਿਰਪਾ ਏ, ਮੈਂ ਚੜ੍ਹਦੀ ਕਲਾ ਦੇ ਵਿੱਚ ਆ। ਹਰੇਕ ਦੇ ਨਾਲ ਆਪਣਾ ਦੁੱਖ ਸਾਂਝਾ ਨਾ ਕਰੋ। ਵੈਸੇ ਵੀ ਤਾਂ ਸਿਆਣੇ ਬਜ਼ੁਰਗ ਸਮਝਾਉਂਦੇ ਹੀ ਆ ਨਾ ਵੀ ਕੁਝ ਗੱਲਾਂ ਹਰੇਕ ਦੇ ਨਾਲ ਨਹੀਂ ਕਰਨੀਆਂ ਚਾਹੀਦੀਆਂ। ਕਈ ਵਾਰ ਅਸੀਂ ਭਾਵਨਾ ਦੇ ਵਿੱਚ ਬਹਿ ਕੇ ਜਾਂ ਜਦੋਂ ਬਹੁਤ ਜ਼ਿਆਦਾ ਦੁਖੀ ਹੁੰਦੇ ਹਾਂ ਤਾਂ ਅਸੀਂ ਦੇਖਦੇ ਹੀ ਨਹੀਂ ਵੀ ਅਸੀਂ ਕਿੱਥੇ ਬੈਠੇ ਹਾਂ। ਅਸੀਂ ਬਿਨਾਂ ਸੋਚੇ ਸਮਝੇ ਆਪਣੇ ਮਨ ਦੀ ਹਰ ਗੱਲ ਦੂਜਿਆਂ ਦੇ ਨਾਲ ਕਰ ਬੈਠਦੇ ਹਾਂ, ਪਰ ਬਾਅਦ ਵਿੱਚ ਪਛਤਾਉਂਦੇ ਹਾਂ। ਤਾਂ ਬਾਅਦ 'ਚ ਪਛਤਾਉਣ ਦੇ ਨਾਲੋਂ ਚੰਗਾ ਕਿ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ, ਕਿਉਂਕਿ ਕਿਸੇ ਨੂੰ ਦੁੱਖ ਦੱਸਿਆ ਸਾਨੂੰ ਉਹ ਦੁੱਖ ਦੀ ਦਵਾ ਨਹੀਂ ਮਿਲਦੀ, ਬਸ ਇੱਕ ਮਨ ਨੂੰ ਥੋੜ੍ਹੀ ਜਿਹੀ ਤਸੱਲੀ ਮਿਲ ਜਾਂਦੀ ਆ। ਤਾਂ ਇਹ ਤਸੱਲੀ ਗੁਰੂ ਸਾਹਿਬ ਜੀ ਦੇ ਨਾਲ ਦੁੱਖ ਸਾਂਝੇ ਕਰਕੇ ਵੀ ਮਿਲ ਜਾਵੇਗੀ। ਸਿਰਫ ਤਸੱਲੀ ਨਹੀਂ ਮਿਲੇਗੀ, ਹੱਲ ਮਿਲਣਗੇ।